ਆ ਲਓ ਜੀ, ਇਹ ਬਾਬਾ ਭਾਈ ਮੂਲ ਚੰਦ ਸਾਹਿਬ ਤੇ ਦੁੱਧ ਚਾੜ੍ਹ ਕੇ ਗਏ ਨੇ ਦੋਧੀਆਂ ਤੋਂ ਲੈ ਕੇ, ਚਾਰ ਫੁੱਟ ਤੱਕ ਦੀ ਲਾਲ ਬਣਦੀ ਹੈ। ਇਹ ਕਿੱਥੇ ਕਿੱਥੇ ਲੇਖੇ ਦੇਣਗੇ ਜੀ ਜੀ।
ਮੁਨਾਫਾਖੋਰਾਂ ਨੇ ਧਾਰਮਿਕ ਥਾਂ ਨੂੰ ਵੀ ਨਹੀਂ ਛੱਡਿਆ। ਕਿਸੇ ਸ਼ਰਧਾਲੂ ਦੇ ਵੱਲੋਂ ਦੁੱਧ ਚੜਾਇਆ ਗਿਆ ਸੀ, ਪਰ ਉਸ ਦੁੱਧ ਦਾ ਕੀ ਹਾਲ ਹੋ ਗਿਆ ਹੈ, ਦੇਖ ਤੁਸੀਂ ਵੀ ਹੈਰਾਨ ਰਹਿ ਜਾਓਗੇ। ਮਾਮਲਾ ਸਾਹਮਣੇ ਆਇਆ ਹੈ ਸੁਨਾਮ ਤੋਂ। ਸੁਨਾਮ ਦੇ ਬਾਬਾ ਭਾਈ ਮੂਲਚੰਦ ਸਾਹਿਬ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਰੋਜ਼ਾਨਾ ਮੱਥਾ ਟੇਕਣ ਆਉਂਦੇ ਨੇ, ਉੱਥੇ ਕਿਸੇ ਸ਼ਰਧਾਲੂ ਦੇ ਵੱਲੋਂ ਦੁੱਧ ਚੜਾਇਆ ਗਿਆ ਸੀ। ਜਦੋਂ ਇਸ ਦੁੱਧ ਨੂੰ ਉਬਾਲਿਆ ਗਿਆ ਤਾਂ ਇਹ ਦੁੱਧ ਰਬੜ ਬਣ ਗਿਆ। ਇਸ ਦੀ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ। ਵੀਡੀਓ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਦੁੱਧ ਬਿਲਕੁਲ ਵੀ ਪੀਣ ਲਾਇਕ ਨਹੀਂ ਹੈ ਤੇ ਇਹ ਜ਼ਹਿਰ ਬਣ ਚੁੱਕਿਆ ਹੈ। ਜੇਕਰ ਇਸ ਨੂੰ ਕੋਈ ਪੀ ਲਵੇ ਤਾਂ ਉਸ ਦੀ ਸਿਹਤ ਦਾ ਕਿੰਨਾ ਜ਼ਿਆਦਾ ਨੁਕਸਾਨ ਹੋ ਸਕਦਾ ਹੈ, ਇਸ ਦਾ ਅੰਦਾਜ਼ਾ ਇਸ ਦੁੱਧ ਨੂੰ ਦੇਖ ਕੇ ਲਗਾਇਆ ਜਾ ਸਕਦਾ ਹੈ। ਪਰ ਸ਼ਰਧਾਲੂ ਨੂੰ ਵੀ ਨਹੀਂ ਪਤਾ ਸੀ ਕਿ ਜੋ ਦੁੱਧ ਉਹ ਰੱਬ ਦੇ ਘਰ ਚੜਾ ਰਿਹਾ ਹੈ, ਉਸ ਦੇ ਵਿੱਚ ਮਿਲਾਵਟ ਹੈ। ਰੋਜ਼ਾਨਾ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਮਿਲਾਵਟਖੋਰਾਂ ਦੇ ਵੱਲੋਂ ਆਪਣੇ ਮੁਨਾਫੇ ਦੇ ਚੱਲਦੇ ਮਿਲਾਵਟਾਂ ਕੀਤੀਆਂ ਜਾਂਦੀਆਂ ਨੇ, ਜਿਸ ਦੇ ਚੱਲਦੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਤਾਂ ਹੋ ਹੀ ਰਿਹਾ ਹੈ। ਤੇ ਹੁਣ ਮਾਮਲਾ ਵੀ ਸਾਹਮਣੇ ਆ ਗਿਆ ਹੈ ਸੁਨਾਮ ਤੋਂ, ਜਿੱਥੇ ਧਾਰਮਿਕ ਥਾਂ ਦੇ ਉੱਤੇ ਇੱਕ ਸ਼ਰਧਾਲੂ ਦੇ ਵੱਲੋਂ ਦੁੱਧ ਚੜਾਇਆ ਗਿਆ ਸੀ, ਪਰ ਉਸ ਨੂੰ ਨਹੀਂ ਸੀ ਪਤਾ ਕਿ ਇਹ ਦੁੱਧ ਮਿਲਾਵਟੀ ਹੈ। ਕੀ ਬਿਆਨ ਸਾਹਮਣੇ ਆਏ ਨੇ, ਆਓ ਸੁਣਦੇ ਹਾਂ।
ਆ ਲਓ ਜੀ, ਇਹ ਬਾਬਾ ਭਾਈ ਮੂਲ ਚੰਦ ਸਾਹਿਬ ਤੇ ਦੁੱਧ ਚਾੜ੍ਹ ਕੇ ਗਏ ਨੇ ਦੋਧੀਆਂ ਤੋਂ ਲੈ ਕੇ, ਚਾਰ ਫੁੱਟ ਤੱਕ ਦੀ ਲਾਲ ਬਣਦੀ ਹੈ। ਇਹ ਕਿੱਥੇ ਕਿੱਥੇ ਲੇਖੇ ਦੇਣਗੇ ਜੀ? ਦੋਧੀ ਭਰਾ, ਤੁਹਾਡੇ ਵੀ ਲਾਦ ਮਰਾਦ ਵਾਲਿਓ, ਤੁਸੀਂ ਵੀ ਲਾਦ ਮਰਾਦ ਵਾਲਿਓ, ਕਿਉਂ ਲੋਕਾਂ ਦੀ ਜਨਤਾ ਨਾਲ ਤੁਸੀਂ ਧੋਖਾ ਕਰ ਰਹੇ ਹੋ? ਬਾਬੇ ਨਾਲ ਧੋ- ਧੋਖਾ ਕਰ ਰਹੇ ਹੋ, ਰੱਬ ਨਾਲ ਧੋਖਾ ਕਰ ਰਹੇ ਹੋ। ਇਸ ਕਰਕੇ ਬਚੋ, ਆਹ ਦੁੱਧ ਪੀਣ ਤੋਂ ਬਚੋ, ਇਹੋ ਜਿਹੇ ਦੋਧੀਆਂ ਤੋਂ ਬਚੋ। ਦੇਖੋ, ਚਾਰ ਫੁੱਟ ਤੋਂ ਉੱਪਰ ਤੱਕ ਚਲੀ ਗਈ ਉਹਦੀ ਲਾਲ ਦੁੱਧ ਦੀ। ਕਦੇ ਇੰਨਾ ਦੇਖਿਆ ਜੀ? ਉਹ ਦੇਖੋ, ਉਸ ਲੇਡੀ ਦਾ ਹੱਥ ਵੀ ਨਹੀਂ ਜਾ ਰਿਹਾ, ਕਿੰਨੇ ਉੱਪਰ ਤੱਕ ਲਿਜਾ ਸਕਦਾ, ਕਿੰਨੇ ਲਪੇਟੀ ਜਾ ਰਹੇ ਨੇ। ਦੇਖੋ ਜੀ, ਦੇਖੋ, ਸੂਤ ਦੀ ਤਰ੍ਹਾਂ ਲਿਪਟ ਰਿਹਾ। ਕੀ ਇਹ ਦੁੱਧ ਹੈ? ਇਹ ਐਂ ਕਿਉਂ ਠੱਗੀਆਂ ਮਾਰ ਰਹੇ ਹੋ ਭਰਾਵੋ? ਕਿਉਂ ਮਾਰ ਰਹੇ ਹੋ ਜਨਤਾ ਨੂੰ?
ਵੀਡੀਓ ਭੇਜਦਾ ਦਸ ਪੰਦਰਾਂ ਫੁੱਟ ਤੱਕ ਦੀ ਤਾਰ ਬਣਦੀ ਹੈ।
ਥੋੜਾ ਬਹੁਤਾ ਰਹਿਮ ਕਰੋ, ਪਬਲਿਕ ਤੇ ਰਹਿਮ ਕਰੋ।
ਦੁਬਾਰੇ ਗਰਮ ਕਰ ਲੈਂਦੇ, ਉਵੇਂ ਬਣ ਜੂ।
ਠੀਕ, ਸਿਹਤ ਵਿਭਾਗ ਵੀ ਜਾਗ- ਜਾਗੋ ਜੀ।
ਕਰਕੇ ਦਿਖਾ ਦਿੰਦੇ ਆ।
ਕਿਉਂ ਤੁਸੀਂ ਇਹਨਾਂ ਦੇ ਦੋਧੀਆਂ ਦੇ ਹੱਕ 'ਚ ਰਲੇ ਹੋਏ ਹੋ? ਕਿਉਂ ਪਬਲਿਕ ਨੂੰ ਮਰਵਾਉਣ ਤੇ ਲੱਗੇ ਹੋਏ ਹੋ? ਦੇਖੋ, ਸੂਤ ਵਾਂਗੂ ਕਿੱਥੇ ਤੱਕ ਉਹਨੂੰ ਵੱਟੀ ਜਾਈਏ, ਕਿੱਥੇ ਤੱਕ ਚਾੜੀ ਜਾਈਏ। ਲਓ ਜੀ, ਤਾਰ ਨੂੰ ਲਗਾਤਾਰ ਲਪੇਟੀ ਜਾ ਰਹੇ ਨੇ। ਇਹ ਦੁੱਧ ਹੈ, ਬਾਬੇ ਤੇ ਮੱਥਾ ਟੇਕ ਕੇ ਗਏ ਨੇ, ਬਾਬੇ ਭਾਈ ਮੂਲ ਚੰਦ ਸਾਹਿਬ ਦੇ ਚਾੜ੍ਹ ਕੇ ਗਏ ਨੇ। ਦੋਧੀਆਂ ਦੀ ਕਿਰਪਾ ਹੋਈ ਹੈ। ਇਹਦੇ ਉੱਤੇ ਚਾੜ੍ਹਨ ਵਾਲੇ ਦਾ ਕੋਈ ਖੋਟ ਨਹੀਂ, ਖੋਟ ਸਿਰਫ ਵੇਚਣ ਵਾਲੇ ਦਾ ਜੀ। ਦੇਖੋ, ਵਾਹ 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 ਵਾਹ, ਸ਼ਾਬਾਸ਼ ਏ ਭਰਾਵੋ, ਸ਼ਾਬਾਸ਼ ਏ। ਦੇਖੋ, ਇਹੋ ਜਿਹੀ ਕਮਾਈ ਨਾਲ ਆਪਦੀ ਔਲਾਦ ਮੁਰਾਦ ਨੂੰ ਪਾਲੋਗੇ, ਕੀ ਉਹ ਸਕਸੈਸ ਹੋਣਗੇ? ਬਾਬਾ ਹੀ ਰਾਖਾ ਜੀ, ਰੱਬ ਹੀ ਰਾਖਾ ਤੁਹਾਡਾ। ਦੇਖੋ।
ਲਿਓ ਜੀ, ਖਿੱਚੋ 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 ਤਾਰ ਨੂੰ, ਜਿੱਥੋਂ ਤੱਕ ਖਿੱਚਦੇ ਹੋ, ਕੈ ਮੀਟਰ ਤੱਕ ਜਾਂਦੀ ਹੈ। Very good, very good, very good. ਕੈ ਮੀਟਰ ਤੱਕ ਜਾਂਦੀ ਹੈ? ਸ਼ਾਬਾਸ਼ ਏ, ਸ਼ਾਬਾਸ਼ ਏ, ਸ਼ਾਬਾਸ਼ ਏ। ਕਿੰਨੇ ਮੀਟਰ ਦੀ ਤਾਰ ਬਣ ਜੂਗੀ? ਇਹ ਦੁੱਧ ਹੈ ਕਿ ਸੂਤ ਹੈ ਜੀ? ਇਹਨੂੰ ਕੱਤ ਲਓ ਤੁਸੀਂ, ਕੱਤ ਲਓ, ਕੱਤ ਲਓ, ਕੱਤ ਲਓ, ਗਲੋਟਾ ਬਣਾ ਲਓ, ਪੂਣੀ ਬਣਾ ਲਓ। ਮੈਨੂੰ ਲੱਗਦਾ ਭੈਣਾਂ ਤਾਰ ਖਿੱਚਦੀਆਂ ਥੱਕ ਗਈਆਂ ਤੇ ਤਾਰ ਦੁੱਧ ਦੀ ਬਣਨੋਂ ਨਹੀਂ ਹਟੀ। ਵਾਹ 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 ਵਾਹ, ਕਿਰਪਾ ਬਾਬੇ ਦੀ, ਕਿਰਪਾ ਬਾਬੇ ਦੀ। ਧੰਨੋ ਬਾਬਾ ਜੀ, ਧੰਨੋ ਦੋਜੀਓ ਤੁਸੀਂ, ਧੰਨੋ। ਮੈਂ ਅਜੀਤ ਸਰੂਪ ਸਿੰਘ ਜੋਸ਼ੀ, ਇੱਥੇ ਬਾਬਾ ਭਾਈ ਮੂਲ ਚੰਦ ਸਾਹਿਬ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਆ ਜੀ ਮੈਂ। ਤੇ ਪਰਸੋਂ ਇੱਥੇ ਭੰਡਾਰਾ ਸੀਗਾ, ਲੰਗਰ ਕਮੇਟੀ ਵੱਲੋਂ ਲਾਇਆ ਗਿਆ, ਤਕਰੀਬਨ ਅੱਠ ਦਸ ਹਜ਼ਾਰ ਪਬਲਿਕ ਇੱਥੇ ਪਹੁੰਚੀ ਸੀ। ਤਾਂ ਉਹ ਸ਼ਰਧਾਲੂਆਂ ਦੇ ਵਿੱਚੋਂ ਕੋਈ ਬੰਦਾ ਇੱਥੇ ਦੁੱਧ ਚਾੜ੍ਹ ਕੇ ਗਿਆ ਹੈ ਪੈਕਟ ਦੇ ਵਿੱਚ, ਲਿਫਾਫੇ ਦੇ ਵਿੱਚ। ਤਾਂ ਉਹ ਜਦੋਂ ਅਸੀਂ ਕੱਲ੍ਹ ਦੁੱਧ ਸਾਂਭ ਕੇ ਰੱਖਤਾ ਸੀਗਾ, ਉਹ ਤੋਂ ਬਾਅਦ ਸ਼ਾਮ ਨੂੰ ਉਹਨੂੰ ਗਰਮ ਕਰਨ ਲੱਗੇ ਤਾਂ ਅਸੀਂ ਦੇਖਿਆ ਕਿ ਉਹ ਗਰਮ ਤਾਂ ਹੋ ਗਿਆ ਤੇ ਨਾਲ ਦੀ ਨਾਲ ਫਟਣਾ ਸ਼ੁਰੂ ਹੋ ਗਿਆ। ਜਦੋਂ ਉਹਨੂੰ ਦੇਖਿਆ ਜੀ, ਉਹਦੇ ਵਿੱਚ ਚਮਚਾ ਪਾਇਆ ਤਾਂ ਉਹਦੀ ਤਕਰੀਬਨ ਤਾਰ ਬਣਨੀ ਸ਼ੁਰੂ ਹੋ ਗਈ ਹੈ, ਲਾਰ ਜੀ ਬਣਨੀ ਸ਼ੁਰੂ ਹੋ ਗਈ ਹੈ। ਤੇ ਉਹ ਘੱਟੋ ਘੱਟ ਘੱਟੋ ਘੱਟ ਦਸ ਪੰਦਰਾਂ ਫੁੱਟ ਤੋਂ ਵੱਧ ਸੀਗੀ ਜਿਹੜੀ ਉਹਦੀ ਲਾਰ ਸੀਗੀ, ਉਹ ਬਣੀ ਸੀਗੀ। ਤਾਂ ਮੈਂ ਤਾਂ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ, ਤੁਹਾਡੇ ਭਾਈਚਾਰੇ ਨੂੰ ਬੇਨਤੀ ਕਰਨਾ ਚਾਹ ਰਿਹਾ ਕਿ ਬਈ ਤੁਸੀਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਕਰੋ, ਪਬਲਿਕ ਦੇ ਵਿੱਚ ਲਿਆਓ, ਪ੍ਰਸ਼ਾਸਨ ਦੇ ਵੀ ਨੋਟਿਸ ਦੇ ਵਿੱਚ ਆਵੇ, ਤਾਂ ਕਿ ਜਿਹੜੇ ਦੋਧੀ ਨੇ, ਸਾਡੇ ਲੋਕਲ ਦੋਧੀ ਹੈ ਜਾਂ ਸਾਡੇ ਨੇੜੇ ਤੇੜੇ ਪਿੰਡਾਂ ਦੇ ਦੋਧੀ ਹੈ, ਉਹ ਐਵੇਂ ਲੋਕਾਂ ਦੇ ਨਾਲ, ਜਨਤਾ ਦੇ ਨਾਲ ਖਿਲਵਾੜ ਨਾ ਕਰਨ ਜੀ। ਕਿਉਂਕਿ ਅੱਜ ਕੱਲ੍ਹ ਜਿਹੜੀਆਂ ਨੇ ਹੈਲਥ ਜਿਹੜੀਆਂ ਫੈਸਿਲਿਟੀਜ਼ ਨੇ ਬਹੁਤ ਜ਼ਿਆਦਾ ਮਹਿੰਗੀਆਂ ਨੇ, ਬਿਮਾਰੀਆਂ ਬਹੁਤ ਜ਼ਿਆਦਾ ਫੈਲੀ ਜਾ ਰਹੀਆਂ ਨੇ। ਤੁਸੀਂ ਆਪਦੇ ਥੋੜ੍ਹੇ ਜਿਹੇ ਮੁਨਾਫੇ ਪਿੱਛੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹੋ, ਲੋਕਾਂ ਦੇ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹੋ, ਠੀਕ ਹੈ ਨਾ? ਇੱਕ ਦੁੱਧ ਜਿਸ ਨੂੰ ਅਸੀਂ ਤੇਰ੍ਹਵਾਂ ਰਤਨ ਮੰਨਦੇ ਸੀ, ਅੱਜ ਉਹ ਤੇਰ੍ਹਵੀਂ ਚੌਦ੍ਹਵਾਂ ਜਿਹੜਾ ਹੈਗਾ ਖਤਰੇ ਬਣ ਗਿਆ, ਜਾਨ ਲਈ ਖਤਰਾ ਬਣ ਗਿਆ। ਤੇ ਇਸ ਚੀਜ਼ ਨੂੰ ਕਰੋ ਜੀ ਤੁਸੀਂ ਕੰਟਰੋਲ ਕਰੋ, ਪ੍ਰਸ਼ਾਸਨ ਕੰਟਰੋਲ ਕਰੇ, ਸਾਡੀ ਤਾਂ ਇਹੀ ਬੇਨਤੀ ਹੈ। ਕਿਉਂਕਿ ਜਦੋਂ ਤੁਸੀਂ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ਦੇ ਤਾਂ ਤੁਸੀਂ ਆਮ ਪਬਲਿਕ ਦਾ ਕੀ ਬਣੇਗਾ ਜੀ?
ਜੋਸ਼ੀ ਸਾਹਿਬ, ਜਿਵੇਂ ਮਿਲਾਵ ਜੋਸ਼ੀ ਸਾਹਿਬ, ਜਿਵੇਂ ਮਿਲਾਵਟੀ ਚੀਜ਼ਾਂ ਆ ਰਹੀਆਂ ਨੇ, ਦੁੱਧ ਆ ਰਿਹਾ, ਹੋਰ ਚੀਜ਼ਾਂ ਆ ਰਹੀਆਂ ਨੇ, ਤੁਸੀਂ ਵੀ ਦੱਸਿਆ ਵੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ। ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਇਸ ਤੇ ਸ਼ਿਕੰਜਾ ਕੱਸਣਾ ਚਾਹੀਦਾ ਤਾਂ ਕਿ ਲੋਕ ਬਚਣ?
ਪ੍ਰਸ਼ਾਸਨ ਜੀ ਟਾਈਮ ਟੂ ਟਾਈਮ ਉਹਨਾਂ ਦੁਕਾਨਾਂ ਤੇ ਛਾਪੇ ਮਾਰੇ। ਮਠਾਈਆਂ ਬਣ ਰਹੀਆਂ ਨੇ, ਸਿੰਥੈਟਿਕ ਮਠਾਈਆਂ ਬਣ ਰਹੀਆਂ ਨੇ, ਸਿੰਥੈਟਿਕ ਦੁੱਧ ਬਣ ਰਿਹਾ, ਸਿੰਥੈਟਿਕ ਜੂਸ ਬਣ ਰਿਹਾ। ਪ੍ਰਸ਼ਾਸਨ ਹੈ, ਹੈਲਥ ਡਿਪਾਰਟਮੈਂਟ ਹੈ, ਇਹ ਟਾਈਮ ਟੂ ਟਾਈਮ ਛਾਪੇ ਮਾਰੇ ਜੀ, ਉਹਨਾਂ ਨੂੰ ਬਖਸ਼ੇ ਨਾ, ਤਾਂ ਹੀ ਭਲਾ ਹੋ ਸਕਦਾ। ਹੁਣ ਅਸੀਂ ਲੋਕ ਪਬਲਿਕ ਤਾਂ ਇਹ ਛਾਪੇ ਨਹੀਂ ਮਾਰ ਸਕਦੀ, ਸਾਡੇ ਕੋਲ ਤਾਂ ਇਹ ਪਾਵਰ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਅੰਦਰ ਕਰਾ ਦਈਏ ਜਾਂ ਉਹਨਾਂ ਨੂੰ ਕੋਈ ਸਜ਼ਾ ਦਵਾਈਏ। ਅਸੀਂ ਤਾਂ ਤੁਹਾਡੇ ਲੋਕਾਂ ਦੇ ਧਿਆਨ 'ਚ ਲਿਆ ਸਕਦੇ ਹਾਂ, ਪ੍ਰਸ਼ਾਸਨ ਦੇ ਮੀਡੀਆ ਰਾਹੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਸਕਦੇ ਹਾਂ, ਠੀਕ ਹੈ। ਸਾਡੇ ਕੋਲ ਕੋਈ ਪਾਵਰ ਨਹੀਂ ਹੈ ਉਹਨਾਂ ਨੂੰ ਸਜ਼ਾ ਦਿਵਾਉਣ ਦੀ ਜਾਂ ਉਹਨਾਂ ਨੂੰ ਪਕੜਨ ਦੀ। ਇਹ ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਾਓ, ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ ਕਿ ਉਹ ਦੋਧੀਆਂ ਤੋਂ ਜਾਂ ਇਹਨਾਂ ਮਿਲਾਵਟੀ ਜਿਹੜੇ ਬੰਦੇ ਨੇ ਇਹਨਾਂ ਨੂੰ ਪਕੜਨ। ਠੀਕ ਹੈ।